ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਮਾਰਨਿੰਗ ਦਾ, ਆਪਾਂ ਭਾਂਡੇ ਧੋਣੇ ਜੀ ਦੁੱਧ ਵਾਲੇ।
ਤੂੰ ਪੋਚੇ ਲਾ ਲਾ ਭਾਈ।
ਉਹ ਚਲਾਉਣੇ ਨਹੀਂ।
ਕਿਉਂ ਨਹੀਂ ਲਾਉਣੇ?
ਠੀਕ ਹੈ।
ਮੈਂ ਕਿਉਂ ਨਹੀਂ ਕਿਹਾ ਤੂੰ ਅੱਜ ਪੋਚੇ ਲਾ ਆਪਦੇ ਚੱਲ।
ਆਏ ਹਾਏ, ਟੋਕਰਾ ਫੜਾ ਗੁਰਮੀਤ ਯਾਰ।
ਬਾਗੀ ਸੁਖਮਣ,
ਆ ਖੜੀ ਆ।
ਸੁਖਮਣ ਖੜੀ ਕੀ ਕਰਦੀ ਆ ਪੁੱਤੂ? ਉਹਨੂੰ ਐ ਘਰੇ ਰਹਿਨੀ ਆ ਮੈਂ ਅੱਜ, ਉਹਨੂੰ ਜਾਣਾ ਔਖਾ ਹੋਇਆ ਪਿਆ।
ਆਈ ਤੈਨੂੰ ਗੱਲ ਦੱਸੂਗਾ ਮੈਂ। ਲਓ ਜੀ, ਆਪਾਂ ਮੱਝਾਂ ਨਵਾਉਣੇ, ਆਪਣੇ ਕੰਮ ਕਰਨ ਵਾਲਾ ਕਰਦੇ ਆ। ਵੇਲੇ ਕਰੀਏ ਕਿ ਵੇਲੇ ਕਰੀਏ, ਆਪਣਾ ਕੰਮ ਆਪਾਂ ਕਰਦੇ ਹਾਂ। ਕੱਪੜੇ ਵੀ ਧੋ ਕੇ ਦੋ ਗੇੜੇ ਆ ਗਏ ਕੱਪੜਿਆਂ ਨੂੰ।
ਮੰਮੀ, ਮੈਂ ਦੁਪਹਿਰੀ ਨਹਾ ਲੂੰ ਫਿਰ।
ਭੈਣੇ ਕਰੋ ਮਰਜ਼ੀ ਨਹਾ ਲਈ, ਆਪਾਂ ਤਾਂ ਆਪਦਾ ਕੰਮ ਕਰਦੇ ਆ ਨਹਾ ਕੇ। ਆਹ ਕਰ ਕੱਪੜੇ ਧੋ ਕੇ ਮੈਂ ਨਵਾਉਣੀ ਆਂਗੀ ਸੁੱਕਣੇ ਪਾ।
ਫਿਰ ਦੋ ਦੋ ਵਾਰ ਉਹ ਕਰਨਾ ਪਊ।
ਹੈਂ,
ਫਿਰ ਦੋ ਦੋ ਵਾਰ ਕੱਪੜੇ ਲਾਉਣੇ ਪੈਣਗੇ।
ਦੇਖ ਲਾ, ਗਿਆਰਾਂ ਵਜੇ ਜਾਓਗੇ ਕਿ ਬਾਰਾਂ ਵਜੇ?
ਇੱਕ ਵਜੇ।
ਦੇਖ ਲਈ, ਕਰੋ ਮਰਜ਼ੀ ਨਾ ਲਈ।
ਜਦ ਬੜੇ ਮਸ਼ੀਨ ਚੋੜ ਦੂੰ ਕੱਪੜੇ ਨਾ, ਉਹ ਬਣ ਜਾਂਦੇ ਨੇ। ਤੇ ਵਰਦੀ ਵਾਲਾ ਪਾਣੀ ਪਿਆ ਸੀਗਾ, ਹਜੇ ਤੇ ਲਾਹਾਂਗੇ ਸਾਰਾ ਟੱਬਰ ਦੁਬਾਰੇ। ਚਲੋ ਜੇ ਆਪਾਂ ਪਾਣੀ ਕੱਢ ਲਈਏ ਫਿਰ ਨਮਾਉਣੇ ਮੱਝਾਂ, ਫਿਰ ਮਿਲਦੇ ਹਾਂ। ਲੋ ਜੀ, ਆਪਾਂ ਸਬਜ਼ੀ ਕੱਟ ਦਿਆਂਗੇ। ਸਬਜ਼ੀ ਕੱਟਾਂਗੇ ਅੱਜ ਆਪਾਂ ਆਲੂ ਬੈਂਗਣੀ। ਆਪਾਂ ਅੱਜ ਸਬਜ਼ੀ ਚੇਂਜ ਕਰ ਲਈ ਹੈ, ਅੱਜ ਆਪਾਂ ਆਲੂ ਬੈਂਗਣੀ ਲੈ ਲਈ ਹੈਗੀ।
ਆਲੂ ਤਾਂ ਕਿਵੇਂ ਜੇ ਨੇ?
ਵਧੀਆ ਨਹੀਂ ਹੈਗੇ ਆਲੂ?
ਕਿਵੇਂ ਨੇ ਇਹ ਘਸੇ ਜੀ?
ਇਹ ਪਹਿਲਾਂ ਦੇ ਪਏ ਸੀ ਦੋ ਤਿੰਨ, ਅੱਜ ਨਵੇਂ ਵੀ ਲੈਤੇ ਨੇ। ਮੈਂ ਕਿਹਾ ਜਿਹੜੇ ਪਹਿਲਾਂ ਪਏ ਨੇ ਮੁਕਾ ਦਾਂ, ਤੇ ਅੱਜ ਆ ਲੈਤੇ ਨੇਗੇ। ਆਲੂ ਬੈਂਗਣੀ ਨਾ ਬੇਸਣ ਵਾਲੀ ਵੀ ਵਧੀਆ ਬਣਦੀ ਹੈ। ਅੱਜ ਆਪਾਂ ਬਿਨ ਬੇਸਣ ਤੋਂ ਬਣਾਵਾਂਗੇ, ਥੋੜ੍ਹੀਆਂ ਆਪਾਂ ਬੈਂਗਣੀਆਂ ਰੱਖ ਲਵਾਂਗੇ। ਤੁਹਾਨੂੰ ਆਪਾਂ ਫੇਰ ਕੱਲ੍ਹ ਨੂੰ ਦੁਪਹਿਰੇ ਹੈ ਨਾ ਥੋੜ੍ਹੀ ਜਿਹੀ ਬਣਾ ਕੇ ਰੈਸਪੀ ਦੇ ਦਾਂਗੇ ਤੁਹਾਨੂੰ ਤੇ ਬੇਸਣ ਵਾਲੀ, ਪਰ ਟਾਈਮ ਲੱਗੂਗਾ। ਪਾਣੀ ਪਾਣੀ ਪਿਆਉਣ ਵਾਲਾ ਪਿਆ, ਮੈਂ ਪਾਣੀ ਪਿਆ ਲਵਾਂਗੇ, ਫਿਰ ਮੈਂ ਬੇਸਣ ਵਾਲੀ ਬਣਾ ਲੈਣੀ ਹੈ।
ਕਿਵੇਂ ਮਰਜ਼ੀ ਬਣਾ ਲਓ।
ਨਹੀਂ, ਫਿਰ ਪਾਣੀ ਪਿਆ ਲਵਾਂਗੇ ਮੱਝਾਂ ਨੂੰ ਜੀ, ਫਿਰ ਤਾਂ ਦੱਸ ਦਿਓ। ਪਾਣੀ ਪਿਆਉਣ ਦਾ ਇਰਾਦਾ ਨਹੀਂ ਹੈਗਾ, ਚਲ ਫਿਰ ਮੈਂ ਤਾਂ ਹੀ ਬਣਾ ਲੂੰਗੀ। ਤੇ ਪਾਣੀ ਪਿਆਉਣ ਦਾ ਤੁਹਾਡਾ ਇਰਾਦਾ ਨਹੀਂ ਹੈਗਾ, ਤੇ ਪਾਣੀ ਪਿਆਉਣ ਦਾ ਇਰਾਦਾ ਨਹੀਂ ਹੈਗਾ, ਤੇ ਫਿਰ ਮੈਂ ਹੀ ਚੱਲਣ ਦੇ ਕੰਮ ਹੁਣ। ਤੇ ਸਬਜ਼ੀ ਕੱਟਣ ਦਾ ਟਾਈਮ ਵੀ ਬਹੁਤ ਲੱਗਦਾ ਗਾ ਹਨਾ, ਤੇ ਸਾਰੇ ਕੰਮਾਂ ਨੂੰ ਇੱਕ ਵੇਲਾ ਹੋਊ ਅੱਜ ਤਾਂ ਲੱਗਦਾ ਮੇਰੇ ਨੂੰ। ਹਜੇ ਸਬਜ਼ੀ ਕੱਟੂੰਗੀ, ਫਿਰ ਬਣਾਉਂਗੀ ਹਨਾ, ਬਹੁਤ ਟਾਈਮ ਲੱਗ ਜਾਣਾ ਸਬਜ਼ੀ ਤੇ ਵੀ। ਜਿਹੜੀ ਆਪਾਂ ਬੇਸਣ ਵਾਲੀ ਸਬਜ਼ੀ ਬਣਾਉਣੇ, ਉਹ ਬਹੁਤ ਪਕੌੜੇ ਵਾਂਗੂ ਬਣਦੀ ਹੈ, ਵਧੀਆ ਸੁੱਕੀ ਸੁੱਕੀ, ਟਿਫਨਾਂ 'ਚ ਪਾਉਣ ਨੂੰ ਬੱਚਿਆਂ ਦੇ ਨੂੰ। ਤੇ ਥੋੜ੍ਹੀ ਜਿਹੀ ਆਪਾਂ ਰੱਖ ਲਾਂਗੇ ਸੁਖਮਨ ਹੋਰੀਆਂ ਨੂੰ ਟਿਫਨ 'ਚ ਪਾਉਣ ਨੂੰ, ਪਰਸੋਂ ਨੂੰ ਬਣਾ ਦੂੰਗੀ ਨੇ ਆਪਾਂ ਰੈਸਪੀ ਦੇ ਲਾਂਗੇ।
ਆਹ ਤਾਜ਼ੇ ਆਲੂ ਛੇਤੀ ਪੁਰਾਣੇ ਆਲੂਆਂ ਦੀ ਜਰੂੜੀਆਂ ਜਿਹੀਆਂ ਪੈ ਗਈ। ਲੋ ਜੀ, ਆਪਾਂ ਸਬਜ਼ੀ ਕੱਟ ਲਈਏ ਤੇ ਕੱਟਣ ਤੇ ਟਾਈਮ ਬਹੁਤ ਲੱਗੂਗਾ, ਫਿਰ ਮਿਲਦੇ ਆਪਾਂ।
ਮੈਂ ਕਟਾਵਾਂ ਹੈ।
ਤਾਰੇ ਵੀ ਵਿਹਲੀ
ਵਿਹਲੀ ਮੈਂ ਕੀ ਕਰਨਾ, ਮੈਂ ਤਾਂ ਉਦੋਂ ਕੱਟਦੀ ਦੋ ਕਹਿੰਦਾ ਫਿਰ ਮੇਰੀ ਕਾਲੀ ਹੋ ਗਈ।
ਆਪਾਂ ਕੈਂਪਰ ਚ ਪਾਉਣੇ ਆ ਦੋ ਡੋਂਗੇ ਬਰਫ਼ ਦੇ। ਸੁਖਮਨ ਬਾਲਟੀ ਪਾਣੀ ਦੀ ਲੈਣ ਗਈ ਆ। ਦੁਬਾਰਾ ਬਰਫ਼ ਜਾਰੇ ਪਾਉਣ ਦਾ ਟਾਈਮ ਆ ਗਿਆ। ਹੁਣ ਅੱਜ ਹਜੇ ਥੋੜਾ ਜਿਹਾ ਫਰਕ ਆ ਮੌਸਮ ਦਾ। ਤੇ ਲੋ ਜੀ, ਆਪਾਂ ਤਿਆਰੀ ਕਰ ਲਈ ਹੈਗੀ ਆਪਣੀ ਸਬਜ਼ੀ ਦੀ। ਸਬਜ਼ੀ ਬਣੂਗੀ ਆਪਣੀ ਆਲੂ ਬੈਂਗਣੀ। ਥੋੜੀ ਜਿਹੀ ਮੈਂ ਬੈਂਗਣੀ ਰੱਖ ਲਈ ਨਾ, ਕੱਲ ਨੂੰ ਆਪਾਂ ਬਣਾਵਾਂਗੇ, ਰੈਸਪੀ ਬਣਾਵਾਂਗੇ ਉਹਦੀ। ਤੇ ਜੀਰਾ ਪਾਉਣ ਸਾਰ ਨਾਲ ਹੀ ਆਪਾਂ ਪਾਵਾਂਗੇ ਹਰੀ ਮਿਰਚ, ਨਾਲ ਹੀ ਪਾਵਾਂਗੇ ਪਿਆਜ਼, ਆਲੂ। ਆਲੂ ਤਾਂ ਮੈਂ ਦੋ ਕੱਟਣੇ ਹੀ ਰਹੇ ਆ ਗਏ ਵਿੱਚ, ਥੱਲੇ ਨੱਪੇ ਗਏ। ਦਾਲ ਨੂੰ ਤੜਕਾ ਲਾ ਕੇ ਜਰਕ ਜਰਕ ਆਪਾਂ ਕਰ ਲਾਂਗੇ ਹੋਰ ਕੰਮ। ਜਿਹੜਾ ਟਾਈਮ ਹੈ ਸਵਾ ਚਾਰ ਹੋ ਗਏ, ਇੱਥੇ ਤਾਂ ਦਿਨ ਹੁਣ ਭੱਜਿਆ ਜਾਊ, ਭੱਜ ਭੱਜ ਜਾਊਗਾ ਇੱਥੇ ਤਾਂ ਦਿਨ ਛੇਤੀ ਛੇਤੀ ਛੇਤੀ। ਇਹਨੇ ਡੋਂਗਾ ਚ ਬਰਫ ਨਿਕਲ ਜੂ ਨੇ ਪਾਣੀ ਦੀ ਬਾਲਟੀ ਆ ਗਈ, ਉਧਰ ਸੁਖਮਨ ਲੈਣ ਗਈ ਹੋਈ ਹੈ ਜੀ। ਆਪਾਂ ਇਹਨੂੰ ਦਸ ਮਿੰਟ ਤਲਾਂਗੇ ਆਪਣੇ ਆਲੂਆਂ ਨੂੰ, ਤੇ ਇੰਨੇ ਆਪਣਾ ਨਾ ਪਾਣੀ ਨਿਚੜ ਜੂਗਾ। ਆਹ ਧੁੱਪ ਚ ਕੱਢ ਕੇ ਰੱਖ ਲੈਣੇ ਬੈਂਗਣੀ, ਥੱਲੇ ਪਾਣੀ ਰਹਿ ਜੂ ਇਹਦੇ, ਸੁੱਕੀ ਬਣ ਜੂਗੀ ਜਮਾ। ਬੇਸਣ ਵਾਲੀ ਰੈਸਪੀ ਪਕਾ ਲੂੰ ਦੇਵਾਂਗੇ, ਕਿਉਂਕਿ ਟਾਈਮ ਲੱਗਦਾ ਉਹ। ਮੈਂ ਦੁਪਹਿਰ ਥੋੜੀ ਜਿਹੀ ਰੱਖ ਲਈ ਐ ਵੀ ਨਹੀਂ ਤਾਂ ਸਕੂਲ ਚ ਟਿਫਨਾਂ ਠੀਕ ਆ ਜਾਂਦੀ ਹੈ ਬੇਸਣ ਵਾਲੀ ਜਿਹੜੀ ਆਪਾਂ ਬੈਂਗਣੀ ਬਣਾਉਣੇ ਆਂਗੇ।
ਜਿਹੜੇ ਨਹੀਂ ਖਾਂਦੇ ਇਸ ਲੋਟ ਬੈਂਗਣੀ, ਉਹ ਬੇਸਣ ਵਾਲੀ ਬਹੁਤ ਵਧੀਆ ਖਾਂਦੇ ਨੇਗੇ। ਸਾਡੇ ਤੇ ਵੈਸੇ ਇਸ ਤਰ੍ਹਾਂ ਵੀ ਖਾ ਲੈਂਦੇ ਨੇ, ਦੂਜੇ ਲੋਟ ਵੀ ਖਾ ਲੈਂਦੇ ਨੇ, ਸਾਰੇ ਲੋਟ ਹੀ ਖਾ ਲੈਂਦੇ ਨੇਗੇ। ਕੈਂਪਰ ਤੇ ਕੀੜੀਆਂ ਕਿੱਥੋਂ ਆ ਗਈਆਂ? ਹੁਣ ਕਿ ਸਮਾਰ ਕੇ ਭਰ ਲਈ ਕੈਂਪਰ ਬਾਲਟੀ। ਪਾਣੀ ਪੀਣ ਨੂੰ ਮਨ ਕਰਦਾ ਸੀ, ਠੰਡਾ ਠੰਡਾ ਪਾਣੀ। ਘੋਲ ਹੋਈ ਪਈ ਮੈਨੂੰ ਬਹੁਤ ਟਾਈਮ ਦੀ, ਘੰਟੇ ਦੀ ਮੈਂ ਪਾਣੀ ਪੀਣ ਦੀ ਨਾ ਕੈਂਪਰ 'ਚ ਬਰਫ਼ ਪਾਉਂਦੀ। ਨਾਲ ਹੁੰਦੇ ਭਾਂਡੇ ਧੋ ਧੋ ਧਰਦਾ ਆ, ਫਿਰ ਜੇ ਧੋਣ ਵਾਲੀ ਧਰੀ ਜਾਈਏ ਫਿਰ ਢੇਰ ਲੱਗ ਜਾਂਦਾ। ਫਿਰ ਮੈਂ ਸਬਜ਼ੀ ਧਰੀ ਤੇ ਬਸ ਐਂ ਧੋ ਧੋ ਧਰ ਦਿੱਤੇ ਨੇਗੇ ਭਾਂਡੇ। ਹਾਂ, ਕਹਿੰਦੇ ਹੁੰਦੇ ਨੇ ਹਨਾ, ਸਿਆਣੇ ਬੰਦਿਆਂ ਦੀ ਕਹਾਵਤ ਹੈਗੀ, ਧੀਆਂ ਕਹਿੰਦੇ ਹੁੰਦੇ ਦਾਜ ਨਾਲ ਨਹੀਂ ਵੱਸਦੀਆਂ, ਧੀਆਂ ਅਕਲ ਨਾਲ ਵੱਸਦੀਆਂ ਨੇ। ਜੇ ਆਪਾਂ ਧੀਆਂ ਨੂੰ ਹਨਾ ਚੰਗੇ ਸੰਸਕਾਰ ਸਿਖਾਵਾਂਗੇ, ਚੰਗੀਆਂ ਗੱਲਾਂ ਸੁਣਾਵਾਂ ਸਿਖਾਵਾਂਗੇ, ਚੰਗੇ ਕੰਮ ਕਰਨੇ ਸਿਖਾਵਾਂਗੇ, ਚੰਗਾ ਆਪਾਂ ਸਾਫ਼ ਸਫਾਈਆ ਕਰਨਾ ਸਿਖਾਵਾਂਗੇ। ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੇ ਹਨਾ ਕਾਹਦੀ ਘਾਟ ਹੈ ਵੀ ਦਾਜ ਨਾਲ ਧੀ ਉਹ ਕਰ ਲਾਂਗੇ। ਧੀਆਂ ਕਦੇ ਦਾਜ ਨਾਲ ਨਹੀਂ ਵੱਸਦੀਆਂ, ਧੀਆਂ ਅਕਲਾਂ ਨਾਲ ਵਸਾਈਆਂ ਜਾਂਦੀਆਂ ਨੇ ਜੀ। ਤੇ ਅਕਲ ਦਿਓ ਬੱਚੇ ਨੂੰ, ਕੰਮ ਦੀ ਅਕਲ ਦਿਓ ਹਨਾ, ਬੋਲਣ ਦੀ, ਖੜਨ ਬੈਠਣ ਦੀ ਅਕਲ ਦਿਓ। ਧੀਆਂ ਦਾਜ ਨਾਲ ਕਦੇ ਨਹੀਂ ਵੱਸਦੀਆਂ, ਧੀਆਂ ਅਕਲਾਂ ਨਾਲ ਵੱਸਦੀਆਂ ਨੇ। ਲੋ ਜੀ, ਕੈਂਪਰ ਵੀ ਪਾਣੀ ਵੀ ਆ ਗਿਆ ਕੈਂਪਰ ਗੁਰੂ ਪਾਉਣ ਨੂੰ। ਚਲ ਮੇਰੇ ਤੜਕਾ ਲਾਉਂਦੇ ਲਾਉਂਦੇ ਹਾਏ, ਉਹ ਨਾ ਬਾਲਟੀ ਖੜਕਦੀ ਹੁਣ ਮੈਨੂੰ, ਮੈਂ ਉਂਗਲ ਲੱਗ ਗਈ ਹਜੇ ਪਾਣੀ ਹੁਣ ਕੱਖਾਂ ਦੀ ਬੰਨ ਬੰਨ ਕੇ ਰੱਖਿਆ ਨਾ, ਮੈਂ ਇਸ ਖੜਕਣ ਨਹੀਂ ਦਿੰਦੀ ਬਾਲਟੀ, ਉਹਦੀ ਪੂਰਨ ਝਾਕਾ ਦਿੰਦੀ।
ਲੱਗ ਗਈ ਰਿੰਗਣ। ਲੋ ਜੀ, ਆਪਾਂ ਬਰਫ ਵੀ ਧਰ ਦਈਏ ਡੋਂਗੇ ਪਾ ਕੇ। ਹਜੇ ਮਲਾਈ ਲਾਹੁਣ ਵਾਲੀ ਪਈ ਆ ਦੁੱਧ ਤੋਂ, ਦੁੱਧ ਵਾਲੇ ਭਾਂਡੇ ਵਿਹਲੇ ਕਰਕੇ ਹਨਾ, ਕੇਨੀਆਂ 'ਚ ਦੁੱਧ ਕੱਢ ਕੇ ਕੜਾਹੀ ਵਿਹਲੀ ਕਰਨ ਵਾਲੀ ਪਈ ਆ, ਕਿਉਂਕਿ ਹੁਣ ਉਹ 'ਚ ਆਥਣੇ ਦੁੱਧ ਨੂੰ ਉਬਾਲੀ ਦੇਵਾਂਗੇ। ਦਹੀਂ ਵਾਲਾ ਦੁੱਧ ਅੱਡ ਹਨਾ, ਪੀਣ ਵਾਲਾ ਅੱਡ, ਚਾਹ ਵਾਲਾ ਅੱਡ, ਸਾਰਾ ਕੁਛ ਉਹ ਭਾਂਡੇ ਤਿਆਰ ਕਰਾਂਗੇ ਆਪਾਂ। ਤੇ ਚਾਹੇ ਧੀ 'ਚ ਕਿੰਨਾ ਹੀ ਵੱਜ ਗੱਜ ਹੋਵੇ, ਧੀ ਨਾ ਅਕਲ ਨਾਲ ਹੀ ਵੱਸਦੀ ਹੈਗੀ। ਧੀ ਕਦੇ ਦਾਜ ਨਾਲ ਤੇ ਪੈਸੇ ਨਾਲ। ਤੇ ਕਹਿੰਦੇ ਨੇ ਬਾਣਾ 'ਚ ਕੌੜ ਤੁੰਬੇ ਵੀ ਬਹੁਤ ਸੋਹਣੇ ਪਏ ਨੇਗੇ। ਤੇ ਲੋ ਜੀ, ਪਰ ਉਹ ਕੌੜੇ ਨੇ। ਮਿਰਚ ਥੋੜੀ ਜਿਹੀ ਪਾਈ ਹੈਗੀ ਆਪਾਂ ਲਾਲ, ਕਿਉਂਕਿ ਹਰੀ ਪਾਈ ਸੀ, ਥੋੜੀ ਜਿਹੀ ਆਪਾਂ ਪਾਈ ਹੈ ਕਾਲੀ ਮਿਰਚ। ਤਿੰਨ ਤਰ੍ਹਾਂ ਦੀ ਮਿਰਚ ਪਾ ਕੇ ਆਪਾਂ ਸਬਜ਼ੀ ਬਣਾਵਾਂਗੇ। ਥੋੜਾ ਜਿਹਾ ਪਾਇਆ ਆਪਾਂ ਸਵਾਦ ਅਨੁਸਾਰ ਨਮਕ ਤੇ ਹਲਦੀ ਲੋੜ ਅਨੁਸਾਰ, ਕਿਉਂਕਿ ਕਲਰ ਹਲਦੀ ਦਾ ਸੋਹਣਾ ਜਿਹਾ ਹੋ ਜਾਂਦਾ ਫਿਰ ਹਨਾ। ਕਿਉਂਕਿ ਇਹ ਮਸਾਲਾ ਮੈਂ ਤਾਂ ਪਹਿਲਾਂ ਪਾ ਦਿੱਤਾ ਹੈਗਾ ਤੇ ਆਪਾਂ ਸੁੱਕੀ ਸਬਜ਼ੀ ਬਣਾਉਣੀ ਹੈਗੀ। ਤੇ ਪਿਆਜ਼, ਹਰੀ ਮਿਰਚ, ਸਾਰਾ ਇਹ ਤੜਕਾ, ਫਿਰ ਆਲੂ ਥੋੜੇ ਜਿਹੇ ਕਾੜੇ ਰਹਿ ਜਾਂਦੇ ਨੇ ਤੇ ਥੋੜੀ ਜਿਹੀ ਹਲਦੀ ਵੀ ਕੱਚੀ ਰਹਿ ਜਾਂਦੀ ਹੈਗੀ, ਤਾਂ ਕਰਕੇ ਮੈਂ ਲੂਣ ਮਿਰਚ ਪਹਿਲਾਂ ਪਾ ਦਿੱਤਾ ਹੈਗਾ।
ਅੱਜ ਸਾਡੇ ਨਵੇਂ ਟੀਫਨ ਆ ਜਾਣਗੇ।
ਹੈਂ, ਅੱਜ ਆ ਜਾਣਗੇ?
ਨਵੇਂ ਟੀਫਨ। ਭੂਆ ਕਹਿੰਦੀ।
ਅੱਛਾ, ਟਿਫਨ ਨਾ ਆਵਣੀ ਨੇ ਆਪਦੀਆਂ ਕੁੜੀਆਂ ਦੇ ਟਿਫਨ ਲਿਆਂਦੇ ਨੇਗੇ।
ਕੀ ਆ ਜਾਣਗੇ ਅੱਜ? ਹਾਂ ਹਾਂ, ਭੂਆ ਜੀ ਅੱਜ ਜਾਣਗੇ।
ਮੈਂ ਸੁਖਮਨ ਗੁਰਮਨ ਹੋਰਾਂ ਦੇ ਅਸੀਂ ਵੀ ਲਿਆਉਣੇ ਸੀ, ਉਹ ਕਹਿੰਦੀ ਮੈਂ ਟਿਫਨ ਲਿਆਉਂਗੀ। ਮੈਂ ਉਹਨੂੰ ਐਂ ਕਹਿ ਦਿੱਤਾ ਆਵਣੀ ਨੂੰ, ਮੈਂ ਕਿਹਾ ਨਾਲ ਦੋ ਟਿਫਨ ਇਹਨਾਂ ਦੇ ਮੰਗਾ ਦੀ ਭਾਈ, ਜਿੰਨੇ ਦੇ ਆਉਣਗੇ ਅਸੀਂ ਪੈਸੇ ਦੇ ਦਾਂਗੇ। ਤੇ ਕਹਿੰਦੀ ਕੋਈ ਗੱਲ ਨਹੀਂ।
ਉਹ ਡੀ ਮਾਰਟ ਜਾਣਗੇ ਅੱਜ।
ਅੱਛਾ, ਕਹਿੰਦੀ ਕੋਈ ਗੱਲ ਨਹੀਂ, ਮੈਂ ਲਿਆ ਦੂੰਗੀ ਤੇ ਅੱਜ ਟਿਫਨ ਆ ਜਾਣਗੇ। ਉਹ ਇਹਨਾਂ ਕੋਲ ਦੂਜੇ ਸਟੀਲ ਦੇ ਟਿਫਨ ਨੇਗੇ, ਹੈਗੇ ਤਾਂ ਵਧੀਆ ਨੇ ਉਹ ਵੀ, ਤੇ ਹੁਣ ਨਾ ਉਹ 'ਚ ਤਰੀ ਵਾਲੀ ਸਬਜ਼ੀ ਨਹੀਂ ਜਾਂਦੀ ਹੈਗੀ। ਤੇ ਮੈਂ ਕਿਹਾ ਉਹ ਡੀ ਮਾਰਟ 'ਚ ਜਾਣ ਜਾਓਗੇ, ਚੱਲ ਤੁਸੀਂ ਲਿਆ ਦਿਓ ਹਨਾ, ਵੀ ਅਸੀਂ ਤਾਂ ਜਾਣਾ ਨਹੀਂ ਹੈਗਾ ਹੁਣ ਉੱਥੇ। ਉੱਥੇ ਥੋੜ੍ਹੀ ਚੀਜ਼ ਵਧੀਆ ਮਿਲ ਜਾਂਦੀ ਹੈਗੀ, ਤੇ ਤਾਂ ਕਰਕੇ ਉਹ ਉੱਥੇ ਗਏ ਨੇ, ਉਹਨੂੰ ਉਹਨਾਂ ਨੂੰ ਕਿਹਾ ਸੀਗਾ। ਪਰ ਇਹਨਾਂ ਰਾਤ ਗੱਲ ਕਰੀ ਉਹ, ਮੈਨੂੰ ਤਾਂ ਰਾਤ ਹੀ ਹਨੇਰਾ ਹੋ ਗਿਆ ਥੱਲੇ ਕੰਮਾਂ ਨੂੰ, ਮੇਰੇ ਜਾਂਦੇ ਹੁੰਦੇ ਉਹਨਾਂ ਨੇ ਫੋਨ ਕੱਟ ਦਿੱਤਾ ਸੀਗਾ ਤੇ ਆਪਦੀ ਭੂਆ ਜੀ ਨਾਲ ਗੱਲਾਂ ਕਰਦੀਆਂ ਸੀਗੀਆਂ ਹਨਾ। ਲੋ ਜੀ, ਆਪਾਂ ਆਉਂਦੇ ਜਾਂਦੇ ਹੁਣ ਘੱਟ ਗੈਸ ਤੇ ਪਕਾ ਲਾਂਗੇ ਸਬਜ਼ੀ, ਤੇ ਕੜਛੀ ਵੀ ਸੁਖਮਨ ਹੋਰੀਆਂ ਮਾਰ ਦੇਣਗੀਆਂ ਆਉਂਦੀਆਂ ਜਾਂਦੀਆਂ, ਤੇ ਮੈਂ ਮਾਰਦਾ। ਇਹਦੇ ਵਿੱਚ ਪਾ ਦੇਵਾਂਗੇ ਤੇ ਹਨਾ। ਸੁਕਾਈ ਹੋਈ ਹੈਗੀ ਤੇ ਮੇਥੀ ਮੈਂ ਸੁਕਾਈ ਹੋਈ ਨਹੀਂ ਗਈ, ਮਾਸੀ ਤੋਂ ਲਿਆਉਂ ਕੌਲਾ ਮੇਥੀ ਦਾ ਸੁਕਾਈ ਹੋਈ ਦਾ, ਇਹਨੇ ਖਾਸੀ ਸੁਕਾਈ ਹੈਗੀ ਐਤਕੀ ਨੇ। ਪਤਾ ਨਹੀਂ ਕੀ ਗੱਲ, ਅਸੀਂ ਪ੍ਰੋਗਰਾਮਾਂ 'ਚ ਹੀ ਤੁਰੇ ਫਿਰਿਆਂਗੇ, ਸਾਨੂੰ ਮੇਥੀ ਵੱਢ ਕੇ ਸੁਕਾਉਣ ਦਾ ਟਾਈਮ ਨਹੀਂ ਲੱਗਿਆ। ਸਾਡੇ ਮੇਥੀ ਤਾਂ ਵਾਧੂ ਸੀਗੀ ਤੇ ਹੈਂ
ਐਤਕੀ ਵੀ ਐਤਕੀ ਵੀ ਉਨੀ ਨੇ।
ਹਾਂ, ਪਰ ਐ ਕਿਤੇ ਸਾਨੂੰ ਟਾਈਮ ਨਹੀਂ ਲੱਗਿਆ ਹੈਗਾ ਪਿਛਲੇ ਸਾਲ ਵੀ ਹਨਾ ਮੇਥੀ ਵੱਢ ਕੇ ਸੁਕਾ ਲਈਏ, ਉਹ ਕਿਆਰੀ 'ਚ ਹੀ ਸੁੱਕ ਕੇ ਭੁਰ ਗਈ। ਤੇ ਇਸ ਕਰਕੇ ਹਾਂ ਆ ਗਈ ਆ ਗਈ, ਪਾਣੀ ਪਿਆ ਕੇ ਚੋਂ ਧਾਰ ਆਇਆ ਨਹੀਂ ਮੈਂ ਚੋਂਦੀ। ਬਾਲਟੀ ਬਸ ਖੜਕ ਗਈ, ਹੁਣ ਮੈਂ ਕੈਂਪਰ 'ਚ ਪਾਣੀ ਪਾਇਆ, ਬਾਲਟੀ ਦਾ ਖੜਕਾ ਹੋ ਗਿਆ ਇੰਨੇ ਨਾਲ ਹੀ ਰਿੰਗਣ ਨਾਲ। ਚਲੋ ਜੀ ਆਪਾਂ ਬਾਅਦ 'ਚ ਮਿਲਦੇ ਆਂਗੇ। ਲੋ ਲੋ ਜੀ ਆਪਾਂ ਨੇ ਸਬਜ਼ੀ ਨੂੰ ਤੜਕਾ ਲਾ ਦਿੱਤਾ, ਦੁੱਧ ਵਾਲੇ ਭਾਂਡੇ ਭੁੰਡੇ ਵਿਹਲੇ ਕਰਕੇ ਆਪਾਂ ਜਾਂਦੇ ਹਾਂ ਮੱਝਾਂ ਵੱਲ। ਤੁਹਾਨੂੰ ਪਤਾ ਹੀ ਆ ਮੱਝ ਰਿੰਗਣ ਲੱਗ ਗਈ ਹੈਗੀ ਧਾਰ ਨੂੰ। ਆਪਾਂ ਕਰਦੇ ਹਾਂ ਜੀ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਤੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।